ਜੋ ਕਿ ਅੱਜ ਪੰਜਾਬ ਨੂੰ ਇੱਕ ਸਿਆਸੀ ਹੜ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ ਤੇ ਨਾਲ ਨਾਲ ਕੁਦਰਤ ਵੀ ਕੁਛ ਕਹਿਰਵਾਨ ਹੋਈ ਹੈ। ਉਸੇ ਹੀ ਸੰਬੰਧ ਦੇ ਵਿੱਚ ਸਾਡੇ ਬਾਈ ਕੀਰਤਨ ਸਿੰਘ ਨੇ ਕੁਝ ਲਾਈਨਾਂ ਲਿਖੀਆਂ ਕਿ ਦਿੱਲੀ ਸਰਕਾਰ, ਜਿਹਨੂੰ ਸਾਡਾ ਉੱਡਦਾ ਧੂੰਆਂ ਤਾਂ ਦਿਖ ਜਾਂਦਾ, ਸੈਟੇਲਾਈਟਾਂ ਰਾਹੀਂ ਸਾਰਾ ਕੁਛ, ਉਦੋਂ ਕਿਸਾਨਾਂ ਤੇ ਕੇਸ ਵੀ ਪਾਉਂਦੇ ਆ, ਪਰ ਅੱਜ ਜਦੋਂ ਕਿਸਾਨ ਹੜ੍ਹਾਂ ਦੇ ਪਾਣੀ ਨਾਲ ਬਰਬਾਦ ਹੋ ਰਿਹਾ ਹੈ, ਅੱਜ ਉਸ ਦਿੱਲੀ ਸਰਕਾਰ ਦੀ ਅੱਖ ਤੇ ਕਾਲਾ ਮੋਤੀਆ ਉਤਰਿਆ ਹੋਇਆ, ਉਹਨੂੰ ਦਿਸਣੋਂ ਬੰਦ ਹੋਇਆ, ਉਹਨੂੰ ਅਫਗਾਨਿਸਤਾਨ ਜਾ ਕੇ ਦਿਖ ਜਾਂਦਾ, ਪਰ ਪੰਜਾਬ ਅੱਜ ਉਹਨਾਂ ਨੂੰ ਭੁੱਲਿਆ ਹੋਇਆ। ਉਸੇ ਹੀ ਸੰਬੰਧ ਦੇ ਵਿੱਚ ਇੱਕ ਪੰਜਾਬ ਦੀ ਕਿਸਾਨੀ ਦਾ, ਹੜ੍ਹਾਂ ਦੇ ਮਾਰੇ ਕਿਸਾਨਾਂ ਦਾ ਦਰਦ ਬਿਆਨ ਕਰਦੀ ਹੋਈ ਕਵਿਤਾ ਪੇਸ਼ ਕਰਨ ਲੱਗੇ ਆਂ, ਸੁਣੋ ਜੀ।
ਸਭ ਕੁਝ ਰੁੜ੍ਹ ਗਿਆ ਹੜ੍ਹਾਂ ਦੇ ਕਹਿਰ ਅੰਦਰ, ਸਭ ਕੁਝ ਰੁੜ੍ਹ ਗਿਆ ਹੜ੍ਹਾਂ ਦੇ ਕਹਿਰ ਅੰਦਰ, ਹਿਰਦੇ ਪਾਟ ਗਏ ਪੰਜਾਬ ਦੇ ਪੱਖੀਆਂ ਦੇ, ਹਿਰਦੇ ਪਾਟੇ ਪੰਜਾਬ ਦੇ ਪੱਖੀਆਂ ਦੇ।
ਚੀਕਾਂ ਚੀਸਾਂ ਤੇ ਦਰਦਾਂ ਨੇ ਭੰਨ ਸੁੱਟੇ, ਚੀਕਾਂ ਚੀਸਾਂ ਤੇ ਦਰਦਾਂ ਨੇ ਭੰਨ ਸੁੱਟੇ, ਮਾਰੇ ਡੰਗ ਜਿਉਂ ਡੂਮਣੇ ਮੱਖੀਆਂ ਦੇ ਜੀ, ਮਾਰੇ ਡੰਗ ਜਿਉਂ ਡੂਮਣੇ ਮੱਖੀਆਂ ਦੇ।
ਕਹਿਰ ਕੁਦਰਤ ਦੇ ਨਾਲ ਸਿਆਸਤਾਂ ਦਾ, ਸਿਆਸਤਾਂ ਦਾ ਕਹਿਰ ਕੁਦਰਤ ਦੇ ਨਾਲ ਸਿਆਸਤਾਂ ਦਾ, ਹੁੱਜਾਂ ਮਾਰਦਾ ਖੂਬ ਵਿੱਚ ਬੱਖੀਆਂ ਦੇ, ਹੁੱਜਾਂ ਮਾਰਦਾ ਖੂਬ ਵਿੱਚ ਬੱਖੀਆਂ ਦੇ।
ਮਾਂ ਮਤਰੇਈ ਵਾਲਾ ਕਾਹਤੋਂ ਸਲੂਕ ਕਰਦੇ, ਮਾਂ ਮਤਰੇਈ ਵਾਲਾ ਕਾਹਤੋਂ ਸਲੂਕ ਕਰਦੇ, ਭੇਦ ਖੁੱਲ੍ਹ ਗਏ ਨਫ਼ਰਤਾਂ ਰੱਖੀਆਂ ਦੇ ਜੀ, ਭੇਤ ਖੁੱਲ੍ਹ ਗਏ ਨਫ਼ਰਤਾਂ ਰੱਖੀਆਂ ਦੇ।
ਧੂੰਆਂ ਸੈਂਕੜੇ ਮੀਲਾਂ ਦਿਸ ਜਾਂਦਾ, ਦਿਸ ਜਾਂਦਾ ਧੂੰਆਂ ਸੈਂਕੜੇ ਮੀਲਾਂ ਤੋਂ ਦਿਸ ਜਾਂਦਾ, ਇਹ ਪੈ ਜਾਂਦਾ ਵਿੱਚ ਅੱਖੀਆਂ ਦੇ, ਇਹ ਪੈ ਜਾਂਦਾ ਵਿੱਚ ਅੱਖੀਆਂ ਦੇ।
ਮਾਰ ਹੜਾਂ ਦੀ ਦਿੱਲੀ ਏ ਨਹੀਂ ਦਿਸਦੀ, ਮਾਰ ਹੜਾਂ ਦੀ ਦਿੱਲੀ ਏ ਨਹੀਂ ਦਿਸਦੀ, ਕੀ ਕਾਲਾ ਮੋਤੀਆ ਆਇਆ ਵਿੱਚ ਅੱਖੀਆਂ ਦੇ, ਕੀ ਕਾਲਾ ਮੋਤੀਆ ਆਇਆ ਵਿੱਚ
ਅੱਖੀਆਂ ਦੇ।